Jagbani ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੀ ਹਾਂ, ਮੁਕੇਰੀਆਂ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਪੰਜਾਬ ਪੁਲਿਸ ਦੀ ਬੱਸ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਔਰ ਇਸ ਭਿਆਨਕ ਟੱਕਰ ਦੇ ਵਿੱਚ 4 ਪੁਲਿਸ ਕਰਮੀਆਂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਵੱਡਾ ਤੇ ਭਿਆਨਕ ਸੜਕੀ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ 4 ਪੁਲਿਸ ਕਰਮੀਆਂ ਦੀ ਮੌਤ ਹੋ ਗਈ ਹੈ। ਸੰਘਣੀ ਧੁੰਦ ਇਸ ਵੱਡੇ ਹਾਦਸੇ ਦਾ ਕਾਰਨ ਬਣੀ ਹੈ। ਸੰਘਣੀ ਧੁੰਦ ਦੇ ਕਾਰਨ ਹੀ ਇਹ ਵੱਡਾ ਹਾਦਸਾ ਵਾਪਰਿਆ ਹੈ। ਜਲੰਧਰ ਪੀਏਪੀ ਤੋਂ ਮੁਕੇਰੀਆਂ ਜਾ ਰਹੀ ਸੀਗੀ, ਗੁਰਦਾਸਪੁਰ ਜਾ ਰਹੀ ਸੀ ਮੁਕੇਰੀਆਂ ਦੇ ਰਸਤੇ ਹੋ ਕੇ ਬੱਸ, ਤਾਂ ਰਸਤੇ ਦੇ ਵਿੱਚ ਸੰਘਣੀ ਧੁੰਦ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ, ਜਿਸ ਦੇ ਵਿੱਚ 4 ਪੁਲਿਸ ਕਰਮੀਆਂ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡਾ ਤੇ ਭਿਆਨਕ ਹਾਦਸਾ ਹੈ। ਖੜੇ ਟਰਾਲੇ ਦੇ ਵਿੱਚ ਬੱਸ ਜਾ ਵੱਜੀ ਹੈ। ਖੜੇ ਟਰਾਲੇ ਦੇ ਵਿੱਚ ਬੱਸ ਵੱਜਣ ਕਾਰਨ ਇਹ ਭਿਆਨਕ ਸੜਕੀ ਹਾਦਸਾ ਜਿਹੜਾ ਉਹ ਵਾਪਰਿਆ ਹੈ, ਜਿਸ ਦੇ ਵਿੱਚ ਹੁਣ 4 ਪੁਲਿਸ ਕਰਮੀਆਂ ਦੀ ਮੌਤ ਜਿਹੜੀ ਹੈ ਉਹ ਹੋ ਚੁੱਕੀ ਹੈ। ਜਲੰਧਰ ਪੀਏਪੀ ਤੋਂ ਗੁਰਦਾਸਪੁਰ ਜਾ ਰਹੀ ਸੀ ਔਰ ਰਸਤੇ ਦੇ ਵਿੱਚ ਜਦੋਂ ਮੁਕੇਰੀਆਂ ਪਹੁੰਚਦੀ ਹੈ ਤਾਂ ਸੰਘਣੀ ਧੁੰਦ ਕਾਰਨ ਇਹ ਵੱਡਾ ਹਾਦਸਾ ਵਾਪਰਦਾ ਹੈ। ਖੜੇ ਟਰਾਲੇ ਦੇ ਵਿੱਚ ਜਾ ਕੇ ਪੰਜਾਬ ਪੁਲਿਸ ਦੀ ਬੱਸ ਵੱਜ ਜਾਂਦੀ ਹੈ। ਬੱਸ ਤੁਸੀਂ ਦੇਖ ਸਕਦੇ ਹੋ, ਇਸ ਦੇ ਵਿੱਚ ਅਕਸਰ ਹੀ ਜਦੋਂ ਵੱਡੇ ਪੱਧਰ ਤੇ ਪੁਲਿਸ ਕਰਮੀਆਂ ਦੀ ਡਿਊਟੀ ਲੱਗਦੀ ਹੈ, ਯਾਨੀ ਕਿ ਇੱਕ ਥਾਣੇ ਤੋਂ ਜਾਂ ਇੱਕ ਜ਼ਿਲ੍ਹੇ ਤੋਂ ਪੁਲਿਸ ਕਰਮੀ ਜਿਹੜੇ ਆ ਦੂਸਰੇ ਜ਼ਿਲ੍ਹੇ ਦੇ ਵਿੱਚ ਡਿਊਟੀ ਨਿਭਾਉਣ ਦੇ ਵਾਸਤੇ ਜਾਂਦੇ ਆ, ਤਾਂ ਉਸ ਸਮੇਂ ਇਹ ਬੱਸ ਦਾ ਪ੍ਰਯੋਗ ਕੀਤਾ ਜਾਂਦਾ ਕਿ ਜ਼ਿਆਦੇ ਮੁਲਾਜ਼ਮ ਜਿਹੜੇ ਆ ਉਹ ਇਸ ਬੱਸ ਦੇ ਵਿੱਚ ਆ ਜਾਣ। ਤਾਂ ਇਸੇ ਕਾਰਨ ਜਦੋਂ ਇਸ ਬੱਸ ਦੇ ਵਿੱਚ ਮੁਲਾਜ਼ਮ ਬੈਠੇ ਸੀ ਤਾਂ ਜਲੰਧਰ ਪੀਏਪੀ ਤੋਂ ਇਹਨਾਂ ਨੇ ਗੁਰਦਾਸਪੁਰ ਜਾਣਾ ਸੀਗਾ, ਗੁਰਦਾਸਪੁਰ ਥਾਣੇ, ਤਾਂ ਰਸਤੇ ਦੇ ਵਿੱਚ ਹੀ ਮੁਕੇਰੀਆਂ ਦੇ ਵਿੱਚ ਜਦੋਂ ਪਹੁੰਚਦੇ ਨੇ, ਮੁਕੇਰੀਆਂ ਪਹੁੰਚਦੇ ਨੇ, ਤਾਂ ਸੰਘਣੀ ਧੁੰਦ ਦੇ ਕਾਰਨ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ। ਇਸ ਹਾਦਸੇ ਦੇ ਵਿੱਚ 4 ਪੁਲਿਸ ਕਰਮੀਆਂ ਦੀ ਮੌਤ ਹੋ ਚੁੱਕੀ ਹੈ ਔਰ ਕਈ ਪੁਲਿਸ ਕਰਮੀ ਜਿਹੜੇ ਹੈ ਉਹ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬੇਹੱਦ ਮੰਦਭਾਗੀ ਖਬਰ ਜਿਹੜੀ ਹੈ ਉਹ ਤੜਕਸਾਰ ਸਾਹਮਣੇ ਆ ਰਹੀ ਹੈ। ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਨਾਲ ਵੱਡਾ ਹਾਦਸਾ ਵਾਪਰਿਆ ਹੈ। ਬੱਸ ਭਰੀ ਹੋਈ ਸੀਗੀ ਮੁਲਾਜ਼ਮਾਂ ਦੇ ਨਾਲ, ਤਾਂ ਉਸ ਸਮੇਂ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਸੰਘਣੀ ਧੁੰਦ, ਲਗਾਤਾਰ ਤੁਹਾਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਧੁੰਦ ਦੇ ਕਾਰਨ ਵਿਜ਼ੀਬਿਲਟੀ ਜਿਹੜੀ ਹੈ ਉਹ ਜ਼ੀਰੋ ਹੋ ਜਾਂਦੀ ਹੈ ਤੇ ਆਪਣੇ ਵਾਹਨ ਜਿਹੜੇ ਹੈ, ਚਾਹੇ ਉਹ ਬੱਸ ਹੈ, ਟਰੱਕ ਹੈ, ਮੋਟਰਸਾਈਕਲ ਹੈ, ਕਾਰ ਹੈ, ਤਾਂ ਉਹਨੂੰ ਬੜੇ ਹੀ ਧਿਆਨ ਦੇ ਨਾਲ ਚਲਾਇਆ ਜਾਵੇ, ਕਾਹਲੀ ਨਾ ਕੀਤੀ ਜਾਵੇ, ਕਿਉਂਕਿ ਧੁੰਦ ਦੇ ਕਾਰਨ ਵਿਜ਼ੀਬਿਲਟੀ ਜਿਹੜੀ ਹੈ ਉਹ ਬਿਲਕੁਲ ਜ਼ੀਰੋ ਹੋ ਚੁੱਕੀ ਹੈ ਤੇ ਜਿਸ ਕਾਰਨ ਸਾਹਮਣੇ ਸੜਕ ਤੇ ਕੀ ਹੈ ਜਾਂ ਸੜਕ ਤੇ ਖੜਾ ਵੀ ਕੀ ਹੈ ਇਹ ਵੀ ਸਾਨੂੰ ਪਤਾ ਨਹੀਂ ਲੱਗ ਪਾਉਂਦਾ। ਧੁੰਦ ਦੇ ਕਾਰਨ ਇੰਨੀ ਜ਼ਿਆਦਾ ਧੁੰਦ ਹੁੰਦੀ ਹੈ, ਤਾਂ ਇਹ ਧੁੰਦ ਦੀ ਹੀ ਹਾਦਸਾ ਵਾਪਰਿਆ, ਧੁੰਦ ਦੇ ਕਾਰਨ ਹੀ ਇਹ ਵੱਡਾ ਹਾਦਸਾ ਵਾਪਰ ਗਿਆ। ਸ਼ਿਕਾਰ ਹੋਈ ਹੈ ਧੁੰਦ ਦੀ ਬੱਸ, ਤਾਂ ਖੜੇ ਟਰਾਲੇ ਦੇ ਵਿੱਚ ਜਾ ਵੱਜਦੀ ਆ। ਮੁਕੇਰੀਆਂ ਜਦੋਂ ਟਰਾਲਾ ਖੜਾ ਹੁੰਦਾ ਹੈ ਸੜਕ ਕਿਨਾਰੇ, ਤਾਂ ਉਹ ਸੜਕ ਕਿਨਾਰੇ ਖੜੇ ਟਰਾਲੇ ਦੇ ਵਿੱਚ ਪੁਲਿਸ ਕਰਮਚਾਰੀਆਂ ਦੇ ਨਾਲ ਭਰੀ ਬੱਸ ਜਾ ਵੱਜਦੀ ਹੈ। ਇਸ ਦੇ ਵਿੱਚ ਕਾਫੀ ਪੁਲਿਸ ਕਰਮੀ ਜਿਹੜੇ ਦੱਸਿਆ ਜਾ ਰਿਹਾ ਕਿ ਮੌਜੂਦ ਹੈ, ਜਿਨ੍ਹਾਂ ਦੇ ਵਿੱਚੋਂ 4 ਲੋਕਾਂ ਦੀ ਤਾਂ ਹੁਣ ਮੌਤ ਹੋ ਚੁੱਕੀ ਹੈ, ਕਿਉਂਕਿ ਡਰਾਈਵਰ ਵਾਲੀ ਸਾਈਡ ਤੋਂ ਤੁਸੀਂ ਜੇਕਰ ਬੱਸ ਦੇਖਦੇ ਹੋ ਤਾਂ ਟਰਾਲੇ ਦੇ ਵਿੱਚੋਂ ਜਦੋਂ ਫਰੰਟ ਸਾਈਡ ਇਸ ਦੀ ਵੱਜਦੀ ਹੈ, ਜਿਹੜੀ ਬੱਸ ਭਰੀ ਹੋਈ ਸੀ ਪੁਲਿਸ ਕਰਮੀਆਂ ਦੇ ਨਾਲ, ਜਦੋਂ ਫਰੰਟ ਸਾਈਡ ਵੱਜੀ ਹੈ ਤਾਂ ਟੋਟਲੀ ਤਬਾਹ ਹੋ ਚੁੱਕੀ ਹੈ ਫਰੰਟ ਸਾਈਡ, ਤਾਂ 4 ਜਣਿਆਂ ਦੀ ਮੌਤ ਵੀ ਹੋ ਚੁੱਕੀ ਹੈ ਪੁਲਿਸ ਕਰਮੀਆਂ ਦੀ। ਤਾਂ ਹੁਣ ਐਂਬੂਲੈਂਸ ਵੀ ਮੌਕੇ ਤੇ ਸੱਦੀ ਗਈ, ਤਾਂ ਰਾਹਗੀਰ ਉਸ ਸਮੇਂ ਜਿਹੜੇ ਸੀਗੇ ਉਹਨਾਂ ਦੇ ਵੱਲੋਂ ਆਪਣੀਆਂ ਗੱਡੀਆਂ ਰੋਕ ਕੇ, ਵਾਹਨ ਰੋਕ ਕੇ ਪੁਲਿਸ ਕਰਮੀਆਂ ਨੂੰ ਬੜੀ ਮੁਸ਼ੱਕਤ ਦੇ ਨਾਲ ਇਸ ਬੱਸ ਦੇ ਵਿੱਚੋਂ ਕੱਢਿਆ ਗਿਆ, ਕਿਉਂਕਿ ਟਰਾਲੇ ਦੇ ਵਿੱਚ ਜਾ ਵੱਜੀ ਹੈ ਤਾਂ ਮੂਹਰਿਓਂ ਪ੍ਰੈਸ ਵੀ ਹੋਈ ਹੈ। ਸ਼ੀਸ਼ੇ ਵਗੈਰਾ ਤੁਸੀਂ ਦੇਖ ਸਕਦੇ ਹੋ ਸਾਰੇ ਟੁੱਟ ਚੁੱਕੇ ਨੇ। ਸ਼ੀਸ਼ੇ ਤੋੜ ਕੇ ਰਾਹਗੀਰਾਂ ਦੇ ਵੱਲੋਂ ਬਾਰੀਆਂ ਤੋੜ ਕੇ, ਕਿਉਂਕਿ ਲੌਕ ਕੀਤੀਆਂ ਹੋਈਆਂ ਸੀ, ਤਾਂ ਬੜੀ ਮੁਸ਼ਕਲ ਦੇ ਨਾਲ ਜਿਹੜੇ ਰਾਹਗੀਰ ਸੀ ਉਹਨਾਂ ਦੇ ਵੱਲੋਂ ਕਰਮਚਾਰੀਆਂ ਨੂੰ ਕੱਢਿਆ ਗਿਆ, ਬਾਹਰ ਕੱਢ ਕੇ ਐਂਬੂਲੈਂਸ ਦੇ ਵਿੱਚ ਪਾ ਕੇ ਤੇ ਹਸਪਤਾਲ ਭਰਤੀ ਕਰਵਾਇਆ ਗਿਆ। ਪਰ 4 ਜਣਿਆਂ ਦੀ ਮੌਤ ਹੋ ਚੁੱਕੀ ਹੈ। 4 ਪੁਲਿਸ ਕਰਮੀ ਇਸ ਹਾਦਸੇ ਦਾ ਸ਼ਿਕਾਰ ਹੋ ਚੁੱਕੇ ਨੇ, ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਤਾਂ ਵੱਡਾ ਹਾਦਸਾ ਵਾਪਰਿਆ, ਵੱਡੀ ਖਬਰ ਤੜਕਸਾਰ ਸਾਹਮਣੇ ਆਈ ਹੈ। ਜਲੰਧਰ ਪੀਏਪੀ ਤੋਂ ਇਹ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਨਾਲ ਭਰੀ ਬੱਸ ਗੁਰਦਾਸਪੁਰ ਜਾ ਰਹੀ ਸੀ, ਪਰ ਰਸਤੇ ਦੇ ਵਿੱਚ ਮੁਕੇਰੀਆਂ ਪਹੁੰਚਦਿਆਂ ਸਾਰ ਹੀ ਇਹ ਵੱਡਾ ਭਿਆਨਕ ਹਾਦਸਾ ਵਾਪਰ ਗਿਆ। ਖੜੇ ਟਰਾਲੇ ਦੇ ਵਿੱਚ ਪੰਜਾਬ ਪੁਲਿਸ ਦੀ ਬੱਸ ਜਾ ਵੱਜੀ ਹੈ, ਤਾਂ ਉੱਥੇ ਹੀ 4 ਪੁਲਿਸ ਮੁਲਾਜ਼ਮਾਂ ਦੀ ਇਸ ਦੇ ਵਿੱਚ ਹੁਣ ਮੌਤ ਹੋ ਚੁੱਕੀ ਹੈ ਔਰ ਬਾਕੀ ਦੇ ਅਜੇ ਵੀ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਇਹ ਬਿਲਕੁਲ ਤਾਜ਼ੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਮੌਕੇ ਦੀਆਂ ਤਸਵੀਰਾਂ ਨੇ, ਜਿਸ ਸਮੇਂ ਰਾਹਗੀਰਾਂ ਦੇ ਵੱਲੋਂ ਪੁਲਿਸ ਕਰਮੀਆਂ ਨੂੰ ਕੱਢਿਆ ਗਿਆ, ਬੱਸ ਦੇ ਸ਼ੀਸ਼ੇ ਤੋੜ ਕੇ, ਬਾਰੀਆਂ ਤੱਕ ਤੋੜ ਕੇ ਕੱਢਿਆ ਗਿਆ, ਕਿਉਂਕਿ ਹਾਦਸਾ ਬੜਾ ਹੀ ਵੱਡਾ ਤੇ ਬੜਾ ਹੀ ਭਿਆਨਕ ਹਾਦਸਾ ਵਾਪਰਿਆ। ਖੜੇ ਟਰਾਲੇ ਦੇ ਵਿੱਚ ਬੱਸ ਵੱਜੀ ਹੈ, ਪੁਲਿਸ ਕਰਮਚਾਰੀਆਂ ਦੇ ਨਾਲ ਭਰੀ ਬੱਸ ਜਿਹੜੀ ਹੈ ਖੜੇ ਟਰਾਲੇ ਦੇ ਵਿੱਚ ਜਾ ਵੱਜੀ ਹੈ, ਤਾਂ ਉਸ ਸਮੇਂ ਹੀ ਭਜਦੜ ਮਚ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਾਜ਼ੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੁਕੇਰੀਆਂ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਹੈ, 4 ਪੁਲਿਸ ਕਰਮੀਆਂ ਦੀ ਮੌਤ ਹੋ ਚੁੱਕੀ ਹੈ। ਤਾਂ ਬੇਹੱਦ ਮੰਦਭਾਗੀ ਖਬਰ ਆਈ ਹੈ। ਪੰਜਾਬ ਦੇ ਜਵਾਨ ਜਿਹੜੇ ਕਿ ਸਾਡੀ ਵਾਸਤੇ ਆਪਣੀ ਡਿਊਟੀ ਜਿਹੜੀ ਆ ਉਹ ਕਰਦੇ ਨੇ, ਸਾਡੀ ਸੁਰੱਖਿਆ ਦੇ ਵਾਸਤੇ ਹਰ ਕਦਮ ਤੇ ਪੰਜਾਬ ਪੁਲਿਸ ਹਾਜ਼ਰ ਹੁੰਦੀ ਹੈ, ਤਾਂ ਉਹਨਾਂ ਦੇ ਨਾਲ ਅਜਿਹਾ ਹਾਦਸਾ ਵਾਪਰਨਾ ਇਹ ਬੇਹੱਦ ਮੰਦਭਾਗੀ ਤੇ ਦਰਦਨਾਕ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ। ਡਿਊਟੀ ਤੋਂ ਜਾ ਰਹੇ ਸੀਗੇ, ਜਲੰਧਰ ਪੀਏਪੀ ਤੋਂ ਗੁਰਦਾਸਪੁਰ ਰਵਾਨਾ ਹੋਈ ਸੀ ਬੱਸ, ਤਾਂ ਜਦੋਂ ਮੁਕੇਰੀਆਂ ਪਹੁੰਚਦੀ ਹੈ ਤਾਂ ਮੁਕੇਰੀਆਂ ਪਹੁੰਚਦਿਆਂ ਸਾਰ ਹੀ ਇਹ ਸੜਕੀ ਹਾਦਸਾ ਵਾਪਰ ਜਾਂਦਾ। ਹਾਲਾਂਕਿ ਟਰੈਕਟਰਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਬੱਸ ਨੂੰ ਪਿੱਛੇ ਹਟਾਇਆ ਜਾ ਰਿਹਾ, ਕਿਉਂਕਿ ਟਰਾਲੇ ਦੇ ਵਿੱਚ ਜਦੋਂ ਟੱਕਰ ਹੁੰਦੀ ਹੈ ਤਾਂ ਜਿਹੜੀ ਬੱਸ ਹੈ ਉਹ ਸਾਰੀ ਦੀ ਸਾਰੀ ਟਰਾਲੇ ਦੇ ਵਿੱਚ ਖੁੱਭ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਟਰਾਲਾ ਕਿੰਨਾ ਬਾਹਰ ਹੈ ਔਰ ਬੱਸ ਟਰਾਲੇ ਦੇ ਕਿੰਨੀ ਅੰਦਰ ਵੜੀ ਹੋਈ ਹੈ। ਤਾਂ ਮੂਹਰਲੀ ਸਾਈਡ ਜਿਹੜੀ ਬੱਸ ਦੀ ਉਹ ਬਿਲਕੁਲ ਤਬਾਹ ਹੋ ਚੁੱਕੀ ਹੈ। ਤਾਂ ਕਹਿ ਸਕਦੇ ਹਾਂ ਕਿ ਮੂਹਰਿਓਂ ਤਾਂ ਬੱਸ ਦੇ ਪਰਖੱਚੇ ਹੀ ਉੱਡ ਚੁੱਕੇ ਨੇ। ਤਾਂ ਟਰਾਲਾ ਜਿਹੜਾ ਉਹ ਬਿਲਕੁਲ ਸੜਕ ਦੇ ਕਿਨਾਰੇ ਖੜਾ ਹੋਇਆ ਸੀ। ਤਾਂ ਬੱਸ ਗੁਰਦਾਸਪੁਰ ਨੂੰ ਜਾ ਰਹੀ ਸੀਗੀ, ਮੁਕੇਰੀਆਂ ਪਹੁੰਚੀ ਹੈ ਜਲੰਧਰ ਵਾਲੀ ਸਾਈਡ ਤੋਂ। ਤਾਂ ਟਰਾਲਾ ਤਾਂ ਪਹਿਲਾਂ ਹੀ ਸਾਈਡ ਤੇ ਖੜਾ ਹੋਇਆ ਸੀ। ਤਾਂ ਸੰਘਣੀ ਧੁੰਦ ਇਸ ਵੱਡੇ ਹਾਦਸੇ ਦਾ ਕਾਰਨ ਰਹੀ ਹੈ। ਤਾਂ ਲਗਾਤਾਰ ਜਿਹੜੇ ਹਾਦਸੇ ਆ, ਵੱਡੇ ਵੱਡੇ ਹਾਦਸੇ ਆ, ਸੰਘਣੀ ਧੁੰਦ ਦੇ ਕਾਰਨ ਹੀ ਵਾਪਰ ਰਹੇ ਆ ਜਾਂ ਫਿਰ ਲਾਪਰਵਾਹੀਆਂ ਦੇ ਕਾਰਨ ਵਾਪਰ ਰਹੇ ਆ ਜਾਂ ਤੇਜ਼ ਰਫ਼ਤਾਰ ਦੇ ਕਾਰਨ।